ਸੀਨ ਵਧੀਆ ਹੋ ਗਿਆ ਹੈ ਨਾ?
ਹਾਂਜੀ, ਹਾਂਜੀ। Hello sir.
Makeup ਵਾਲੇ ਨੂੰ ਭੇਜ।
ਮੈਂ ਹੁਣੇ ਭੇਜ।
ਸਰ। ਹਾਂ। ਸੀਨ ਹੈ ਜੀ।
ਹਾਂ।
ਤੁਸੀਂ ਕੋਠੇ ਤੋਂ ਛਾਲ ਮਾਰਨੀ ਹੈ।
ਠੀਕ ਹੈ।
ਸਿੱਧਾ ਘੋੜੇ ਤੇ।
ਹਾਂ।
ਡਾਕੂ ਦੇ ਮਗਰ ਪੈ ਜਾਣਾ।
ਹਾਂ, ਕਰੋ ਤਿਆਰੀ।
ਸਰ।
ਹਾਂ।
ਤੁਹਾਨੂੰ ਮਿਲਣ ਆਏ ਆ ਜੀ।
ਕਿਉਂ?
ਕੋਈ ਮਸ਼ਹੂਰੀ ਮਸ਼ਾਰੀ ਕਰਾਣੀ ਹੋਣੀ।
ਭੇਜੋ।
ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਮੈਂ ਤੁਹਾਡਾ ਬੜਾ ਵੱਡਾ ਫੈਨ ਆ। ਤੁਹਾਡੀ ਫਿਲਮ ਸੀ ਨਾ ਕੱਟਾ ਜੱਟੀ ਦਾ, ਕਿਆ ਸੀਨ ਸੀਗਾ। ਤੁਸੀਂ ਗੁੱਗੂ ਗਿੱਲ ਕੋਲ ਜਦੋਂ ਕੁੱਟ ਖਾਧੀ ਨਾ, ਉਦੋਂ ਨਾ ਸਵਾਦ ਹੀ ਆ ਗਿਆ ਸੀਗਾ।
ਕਾਹਦੇ ਵਾਸਤੇ ਆਏ ਹੋ?
ਇਹ ਭਾਜੀ, ਆਟੋਗ੍ਰਾਫ ਚਾਹੀਦਾ ਸੀਗਾ।
ਕੀ ਨਾਂ ਹੈ ਤੁਹਾਡਾ?
ਅਵਤਾਰ ਸਿੰਘ ਤਾਰੀ ਜੀ।
Please sir.
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ।
ਅਸੀਂ ਤੁਹਾਡੇ ਬਹੁਤ ਬੜੇ ਫੈਨ ਆ। ਅਸੀਂ ਤੁਹਾਡੀ ਹਰ ਇੱਕ ਫਿਲਮ ਦੇਖੀ ਦੀ ਹੈ।
ਉਹ ਸਰ, ਅਸੀਂ ਨਾ ਤੁਹਾਡੇ ਤੋਂ ਇੱਕ ਸਾਬਣ ਦੀ ਐਡ ਕਰਾਉਣੀ ਚਾਹੁੰਦੇ ਹਾਂ।
ਨਹਾਉਣ ਵਾਲੇ ਸਾਬਣ ਦੀ?
ਨਹਾਉਣ ਵਾਲੇ ਸਾਬਣ ਦੀ ਨਹੀਂ ਸਰ, ਭਾਂਡੇ ਧੋਣ ਵਾਲੇ ਸਾਬਣ ਦੀ।
ਭਾਂਡੇ ਧੋਣ ਲਈ ਸਾਬਣ ਕੌਣ ਵਰਤਦਾ ਹੈ?
ਸਰ ਜੀ, ਅੱਜ ਕੱਲ੍ਹ ਬਾਹਰਲੀ ਕੰਟਰੀ ਵਿੱਚ ਭਾਂਡੇ ਧੋਣ ਲਈ ਸਾਬਣ ਆ ਗਏ ਨੇ।
ਅੱਛਾ।
ਸਰ, ਇੱਥੇ ਵਾਲੇ ਲੋਕ ਤਾਂ ਹਲੇ ਵੀ ਸੁਆਹ ਨਾਲੇ ਭਾਂਡੇ ਮਾਂਜੀ ਜਾਂਦੇ ਆ। ਪਤਾ ਕਿੰਨਾ ਬੈਕਟੀਰੀਆ ਹੁੰਦਾ ਉਹਦੇ ਚ?
ਅਸੀਂ ਲੋਕਾਂ ਨੂੰ ਸੁਆਹ ਤੋਂ ਸਾਬਣ ਵੱਲ ਲੈ ਕੇ ਆ ਰਹੇ ਹਾਂ।
ਅੱਛਾ, ਕਰ ਲਓ ਤਿਆਰੀ ਫਿਰ, ਕਰੋ, ਹੈ ਨਾ? ਪਰ ਥੋੜ੍ਹਾ ਜਿਹਾ।
ਉਹ ਸਰ, ਗੱਲ ਹੋ ਗਈ ਹੈ, ਤੁਹਾਡਾ ਚੈੱਕ ਸ਼ਾਮ ਨੂੰ ਪਹੁੰਚ ਜਾਣਾ ਹੈ।
ਫਿਰ ਗੱਲ ਕਾਹਦੀ ਹੈ? ਲੇਟ ਕਾਹਨੂੰ ਕਰ ਰਹੇ ਆ? ਕਰੋ, ਕਰੋ।
Thank you sir.
Thank you sir.
ਹਾਂ ਸਰ, ਡਾਕੂ ਦਾ ਪਿੱਛਾ ਕਰਦੇ ਕਰਦੇ ਤੁਸੀਂ ਸਿੱਧਾ ਜੰਗਲਾਂ 'ਚ ਵੜ ਜਾਂਦੇ।
ਹਾਂ। ਅਗਲੇ ਸ਼ੂਟ ਲਈ ਅਸੀਂ ਤਿਆਰ ਹਾਂ। Thank you, ਫੇਰ ਮਿਲਦੇ ਹਾਂ। ਹਾਂ।
ਅਗਲਾ ਸੀਨ ਹੈ ਜੀ।
ਹਾਂ, ਹਾਂ, ਬੋਲੋ।
ਤੁਸੀਂ ਕੋਠੇ ਤੋਂ ਛਾਲ ਮਾਰਦੇ ਹੋ।
ਹਾਂ।
ਤੇ ਸਿੱਧਾ ਜੀਪ ਦੇ ਵਿੱਚ।
ਹਾਂ।
ਤੁਸੀਂ ਵਿਲਨ ਦਾ ਪਿੱਛਾ ਕਰਦੇ ਹੋ।
<laughs> ਹਾਂ, ਵਧੀਆ, ਵਧੀਆ, ਕਰੋ ਤਿਆਰੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਹਾਂਜੀ।
ਸਰ, ਮੈਂ ਨਾ ਤੁਹਾਡੇ ਚੈਨਲ ਨੂੰ ਫੋਲੋ ਕੀਤਾ ਹੋਇਆ ਹੈ।
<laughs>
ਜਿਹੜੀਆਂ ਤੁਹਾਡੀਆਂ ਵੀਡੀਓਜ਼ ਹੁੰਦੀਆਂ ਨਾ, ਵੀਡੀਓਜ਼ ਤਾਂ ਐਂ ਹੀ ਹੁੰਦੀ ਹੈ, ਪਰ ਲੋਕਾਂ ਨੇ ਜਿਹੜੇ ਕਮੈਂਟ ਕੀਤੇ ਹੁੰਦੇ ਨਾ, ਕਸਮ ਨਾਲ ਸਵਾਦ ਹੀ ਆ ਜਾਂਦਾ ਹੈ। ਜਿਹੜੀਆਂ ਉਹ ਗਾਲਾਂ ਤੇ ਇੱਕ ਗਾਲ ਸੀ ਨਾ ਤੇਰੀ
ਓਏ, ਕੀ ਕਰਨ ਆਇਆ ਤੂੰ ਇੱਥੇ?
ਸਰ, ਇੱਕ ਸੈਲਫੀ ਲੈਣੀ ਸੀਗੀ।
ਲਓ, ਲਓ।
ਹੈ?
ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਸਰ।
ਅਸੀਂ ਤੁਹਾਨੂੰ ਇੰਸਟਾ ਤੇ ਫੋਲੋ ਕਰੀਦਾ ਹੈ। ਤੁਹਾਡੀਆਂ ਸਾਰੀਆਂ ਪੋਸਟਾਂ ਲਾਈਕ ਕਰੀਦੀਆਂ ਹੈ।
ਸਰ ਜੀ, ਤੁਹਾਡੇ ਤੋਂ ਇੱਕ ਐਡ ਕਰਾਉਣੀ ਸੀ।
ਐਡ? ਕਾਹਦੀ ਐਡ?
ਸਾਬਣ ਦੀ ਸਰ, ਭਾਂਡੇ ਧੋਣ ਵਾਲੇ ਸਾਬਣ ਦੀ।
ਭਾਂਡੇ ਧੋਣ ਵਾਲੇ ਸਾਬਣ 'ਚ ਕੀ ਖਾਸ ਗੱਲ ਹੈ?
ਭਾਂਡੇ ਧੋਣ ਵਾਲੇ ਸਾਬਣ 'ਚ ਅਸੀਂ ਚਾਰਕੋਲ ਪਾਇਆ ਹੈ।
ਚਾਰਕੋਲ, ਉਹ ਕੀ ਹੁੰਦਾ ਹੈ?
ਸੁਆਹ ਸਰ, ਸੁਆਹ।
ਸੁਆਹ? ਯਾਰ, ਉਹ ਤਾਂ ਪੁਰਾਣੀਆਂ ਬੁੜੀਆਂ ਭਾਂਡੇ ਧੋਣ ਲਈ ਵਰਤਦੀਆਂ ਸੀ।
ਸਰ, ਸੁਆਹ ਤਾਂ ਬੈਸਟ ਚੀਜ਼ ਹੈ ਭਾਂਡੇ ਧੋਣ ਵਾਸਤੇ।